ਤੇ ਜਿਹੜੇ ਜਾਨਵਰਾਂ ਦੇ ਫੈਂਸਣੀਆਂ ਹੋ ਜਾਂਦੀਆਂ, ਆਪਾਂ ਉਹਨਾਂ ਦਾ ਇਲਾਜ ਕਰਨ ਲੱਗ ਗਏ ਆ। ਮੱਛਰ ਹੁਣ ਹੋਣ ਲੱਗ ਪਿਆ ਤਾਂ ਆਪਣੇ ਕਈਆਂ ਜਾਨਵਰਾਂ ਦੇ ਜ਼ਹਿਰਵਾ ਹੋ ਗਿਆ। ਠੀਕ ਆ, ਆਹ ਲੈ ਲਿਆ ਸ਼ੀਸ਼ੀ 'ਚ ਪਾਣੀ ਡਰੋਪ ਵਾਲੀ 'ਚ, ਇਹਨੂੰ ਸੱਟ ਲੈਣਾ ਆਪਾਂ ਇਹ 'ਚ। ਮੈਂ ਤਾਂ ਇਹ 'ਚ ਹੀ ਸੱਟ ਲੈਣਾ, ਠੀਕ ਆ। ਤੁਸੀਂ ਆਪਣਾ ਹਿਸਾਬ ਕਰ ਲਈਏ ਜਿਹ 'ਚ ਸੱਟਣਾ, ਜਿਹ 'ਚ ਤੁਹਾਨੂੰ ਵਧੀਆ ਲੱਗਦਾ। ਆਹ ਥੋੜ੍ਹੀ ਜਿਹੀ ਪੈਣੀ ਆ ਆਹ ਦਵਾਈ, ਆਹ ਪੋਕਸ ਵਾਲੀ ਹੁੰਦੀ ਆ। ਜੇ ਤੁਸੀਂ ਲੈਣੀ ਆ ਕਿਤੋਂ ਵੀ ਜਾ ਕੇ, ਆਹ ਦਵਾ ਦਾ ਨਾਂ ਲਾਲ ਦਵਾਈ ਕਹਿ ਦਈਓ ਕਿਸੇ ਨੂੰ ਵੀ, ਤੁਹਾਨੂੰ ਆਪ। ਜਦੋਂ ਤਾਈਂ ਮੈਨੂੰ ਲੱਗਦਾ ਨਹੀਂ ਕਿ ਹਾਂ ਵੀ ਇਹ ਐਨ ਗਾੜ੍ਹੀ ਹੋ ਜਾਣੀ ਹੈ ਜਾਂ ਕਿੱਦਾਂ, ਉਦੋਂ ਵਿੱਚ ਸੱਟ ਤੇ। ਹੁਣ ਇਹ ਲੱਗਦਾ ਕਿ ਮੈਨੂੰ ਐਨ ਗਾੜ੍ਹੀ ਹੋ ਜੂ। ਇਹ ਆਪਾਂ ਡਰੋਪ ਸਿਸਟਮ ਬਣਾ ਲੈਣਾ, ਜਿਹੜੇ ਜਿਹੜੇ ਜਾਨਵਰ ਦੇ ਹੋਈ ਜਾਂਦੀ, ਬਸ ਡਰੋਪ ਨਾਲ ਲਾਈ ਜਾਣੀ ਆ ਇਹ। ਹੁਣ ਆਪਾਂ ਕੋਲ ਬਿੱਲੀਆਂ ਬਹੁਤ ਆਪਣੇ ਇੱਧਰ, ਆਵਾਜ਼ ਸੁਣੀ ਬਿੱਲੀ ਦੀ। ਇਹ ਨਹੀਂ ਪਤਾ ਹੁਣ ਕਿੱਧਰਲੇ ਪਾਸੇ ਆਈ। ਇਸ ਲਈ ਨਿਗਰਾਨੀ 'ਚ ਰਹਿਣਾ ਪੈਂਦਾ, ਠੀਕ ਹੈ। ਲਓ, ਹੁਣ ਲੱਗ ਪਈ ਨਾ ਗਾੜ੍ਹੀ। ਇਹਨੂੰ ਚੱਕ ਕੇ ਆਪਾਂ ਜਦੋਂ ਐਨ ਬਿੰਦੀਆਂ ਜਿਹੀਆਂ ਰਲ ਗਈਆਂ, ਚੱਕ ਡਰੋਪ 'ਚ ਪਾ ਕੇ ਜਿੱਥੇ ਜਿੱਥੇ ਜਾਨਵਰਾਂ ਦੇ ਜ਼ਹਿਰਵਾ ਹੋਇਆ, ਉੱਥੇ ਉੱਥੇ ਆਪਾਂ ਲਾ ਦੇਣੀ ਆ, ਬਿੰਦੀ ਬਿੰਦੀ ਸਿੱਟ ਦੇਣੀ ਆਪਾਂ ਇੱਦਾਂ ਹੀ, ਲੈ, ਐਨ ਗਾੜ੍ਹੀ ਹੋ ਜਾਣੀ। ਇਹ ਕਿੱਥੇ ਚੋ ਗਈ? ਅੱਛਾ, ਇੱਥੇ ਚੋ ਪਈ। ਰੁਕ ਜਾਓ, ਪੈਰ ਤੇ ਚੋ ਪਈ ਮੰਮੀ ਹੀਰਾਂ ਦੀ। ਲੈ, ਇਹਦਾ ਨਾਲ ਹੀ ਮੰਮੀ ਜੰਮਣ ਨੂੰ ਹੀ ਫਿਰਦੀ ਆ। ਹੈਲੋ, ਹਾਂਜੀ ਹਾਂਜੀ, ਹੈਲੋ ਭਾਜੀ, ਬਿਨਾਂ ਭਾਜੀ।
ਇਹ ਡਰੋਪ ਬਣਾ ਲੈਣਾ ਆਪਾਂ ਭਰਾ। ਜ਼ਹਿਰਵਾ ਜਿਹਨਾਂ ਜਾਨਵਰਾਂ ਦੇ ਹੁੰਦਾ, ਸਾਰਿਆਂ ਨਾਲੋਂ ਵਧੀਆ ਇਲਾਜ ਆ। ਜਿਨ੍ਹਾਂ ਦੇ ਜ਼ਿਆਦਾ ਹੋਇਆ ਆ, ਵੱਡਾ ਆ, ਜਿੱਦਾਂ ਮਤਲਬ ਫੋੜਾ ਜਿਹਾ ਵੱਡਾ ਹੋ ਗਿਆ, ਉਹਨੂੰ ਤਾਂ ਤੁਸੀਂ ਪੱਟ ਕੇ ਉੱਪਰ ਲਾ ਦਿਓ ਇਹਨੂੰ। ਅਗਲੇ ਦਿਨ ਤੁਹਾਨੂੰ ਸੁੱਕਿਆ ਮਿਲੂ, ਐਨ ਐਨ ਸੁੱਕਿਆ ਮਿਲੂ ਤੁਹਾਨੂੰ, ਤੇ ਰਿਜ਼ਲਟ ਵੀ ਵਧੀਆ ਆਊ ਐਨ ਪੂਰਾ ਹੈ ਨਾ। ਇਹ ਹੈਗੀ ਲਾਲ ਦਵਾਈ। ਕਈ ਤਾਂ ਉਹਦਾ ਹੀ ਬਣਾ ਕੇ ਉਹਦਾ ਹੀ ਲਾ ਦਿੰਦੇ, ਪਰ ਆਪਾਂ ਉਦੋਂ ਨਹੀਂ ਲਾਈਦੀ। ਆ ਹੁਣ ਕਈ ਤਾਂ ਇੱਦਾਂ ਰੰਗ ਜਿਹਾ ਚੇਂਜ ਕਰ ਲੈਂਦੇ ਆ, ਆਪਾਂ ਰੰਗ ਨਹੀਂ ਚੇਂਜ ਕਰੀਦਾ। ਆਪਾਂ ਐਨ ਜਿਹੜੀ ਵਿੱਚ ਹੈਗੀ ਵੀ ਹੈ ਨਾ ਦਾਣੇਦਾਰ, ਉਹਨੂੰ ਵੀ ਐਨ ਪਤਲੀ ਕਰਨੀ ਆ। ਦੇਖੋ ਹੁਣ ਗਾੜ੍ਹੀ ਹੋਣ ਲੱਗ ਪਈ ਆ, ਲੱਗ ਪਈ ਆ ਨਾ ਹੁਣ ਗਾੜ੍ਹੀ। ਇਹ ਜਾਨਵਰ ਦੇ ਲੱਗਣੀ ਚਾਹੀਦੀ ਆ ਉੱਤੇ ਫੈਂਸੀ ਦੇ। ਜਿੰਨੀ ਗਾੜ੍ਹੀ ਹੋਈ ਜਾਊ ਉਨੀ ਆਪਣੇ ਲਈ ਵਧੀਆ। ਆਹ ਦੇਖੋ ਹੁਣ ਗਾੜ੍ਹੀ ਹੋ ਗਈ, ਪਹਿਲਾਂ ਪਤਲੀ ਸੀ, ਇਹ ਇੱਥੋਂ ਵੀ ਚੋਂਦੀ ਸੀਗੀ ਗਲਾਸ 'ਚ। Thank you ਭਰਾ ਜੀ ਲਾਈਕ ਕਰਨ ਲਈ, ਲਾਈਕ ਕਰ ਦਿਓ ਮੇਰਾ ਭਰਾ। ਮੇਰਾ ਭਰਾ ਆਪਣੇ ਅੱਖਾਂ ਵਾਲੀ ਬਿਮਾਰੀ ਨਹੀਂ ਜਾਂਦੀ ਯਾਰ, ਅੱਖਾਂ ਵਾਲੀ ਬਿਮਾਰੀ ਦੱਸੋ ਕੋਈ। ਇੱਕ ਜਾਨਵਰ ਦੇ ਹੀ ਹੁੰਦੀ ਆ, ਉਹਦੇ ਐਨ ਅੱਖ ਸਹੀ ਹੋ ਜਾਂਦੀ ਆ, ਅੱਠਾਂ ਨੌਂ ਦਿਨਾਂ ਬਾਅਦ ਫੇਰ ਦੁਬਾਰਾ ਉੱਦਾਂ ਦੀ ਹੋ ਜਾਂਦੀ ਅੱਖ। ਅੱਜ ਫੇਰ ਅੱਖ ਦੁਬਾਰਾ ਬੰਦ ਕੀਤੀ ਐ ਐਨ ਪੂਰੀ। ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਕਰਕੇ ਭਰਾਵਾ ਆਪਾਂ ਵੀ ਦੱਸਦੇ ਰਹੀਦਾ। ਲੈ ਹੁਣ ਡਰੋਪ ਡਰੋਪ ਬਣ ਗਿਆ ਆਪਣਾ ਹੁਣ ਐਨ ਪੂਰਾ। ਇਹ ਇਹ ਪੈਣੀ ਨਹੀਂ ਇੱਦਾਂ ਯਾਰ, ਇਹਨੂੰ ਪਾਈਏ ਕਹਿੰਦਾ ਇੱਕ ਚੀਜ਼ ਨਾਲ ਪੈ ਸਕਦੀ ਹੈ, ਇੱਕ ਚੀਜ਼ ਨਾ ਪੈ ਸਕਦੀ, ਇੱਕ ਚੀਜ਼ ਨਾਲ ਇਹਨੂੰ ਚੱਕ ਦੇਣੀ ਆਪਾਂ ਫੱਟੇ। ਚਲੋ ਨਾਲ ਹੀ ਧੋ ਦੇਣੀ ਆਪਾਂ ਇਹਨੂੰ, ਕਿਉਂਕਿ ਜਾਨਵਰਾਂ ਨੂੰ ਪਾਣੀ ਵੀ ਪੀਣਾ ਅੱਜ ਮੁੜ ਕੇ।
ਲਓ ਜੀ, ਦਵਾਈ ਬਣ ਗਈ ਆਪਣੀ ਤੇ ਨਾਲ ਦੀ ਨਾਲ ਆਪਾਂ ਬੱਚਿਆਂ ਨੂੰ ਤੁਹਾਨੂੰ ਲਾ ਕੇ ਦਿਖਾ ਦੇਣੀ ਹੈ। ਠੀਕ ਹੈ, ਨਾਲ ਦੇ ਨਾਲ ਹੀ ਆਪਾਂ ਬੱਚਿਆਂ ਨੂੰ ਲਾ ਦੇਣੀ। ਦੋ ਮਿੰਟ ਰੁਕ ਜਾ ਮੇਰਾ ਭਰਾ। ਜਿਨ੍ਹਾਂ ਜਿਨ੍ਹਾਂ ਨੂੰ ਲਾਉਣੀ ਉਹਨਾਂ ਨੂੰ ਆਪਾਂ ਲਾ ਦੇਣੀ ਹੁਣ। ਹੁਣ ਜਿਹੜੀ ਆਪਣੇ ਹੱਥ ਤੇ ਲੱਗਣ ਵਾਲੀ ਇਹ ਆਪਾਂ ਪਹਿਲਾਂ ਪਰਾਂ ਕਰ ਦਈਏ, ਜਿਹੜੀ ਆਪਣੇ ਹੱਥਾਂ ਤੇ ਲੱਗਣ ਵਾਲੀ ਆ। ਤੇ ਜਾਨਵਰ ਆਪਾਂ ਖੋਲ੍ਹੇ ਸੀਗੇ, ਦੋ ਜਾਨਵਰ ਦੇਣ ਵਾਲੇ ਆ ਅੰਡੇ ਫੇਰ ਦੁਬਾਰਾ। ਠੀਕ ਹੈ, ਆਹ ਬੱਚੇ ਪਲ ਗਏ ਆ, ਜਿਨ੍ਹਾਂ ਦਾ ਜ਼ਹਿਰਵਾ ਹੋਇਆ ਉਹਨਾਂ ਦੇ ਆਪਾਂ ਲਾ ਦਈਏ ਦਵਾਈ। ਲਓ ਜੀ, ਆਪਣੀ ਡਰੋਪ ਬਣ ਗਈ। ਤਾਂ ਜਾਨਵਰ ਚੱਕ ਲਿਆ ਜੀ ਆਪਾਂ ਜਿਨ੍ਹਾਂ ਦੇ ਹੋਇਆ ਜ਼ਹਿਰਵਾ। ਇਹਦੇ ਹੋਇਆ, ਇਹਦੇ ਤਾਂ ਮਾੜਾ ਮੋਟਾ ਹੀ ਆ, ਠੀਕ ਹੀ ਆ। ਮਤਲਬ ਇਹ ਤੇਰੇ ਇਹਦੇ ਵੀ ਨਹੀਂ ਹੋਇਆ। ਜਿਨ੍ਹਾਂ ਦੇ ਹੋਇਆ ਆਪਾਂ ਉਹ ਚੱਕ ਲੈ ਕੇ ਜਾਣੇ ਬਸ, ਜਿੱਦਾਂ ਇਹਦੇ ਹੋਇਆ ਬੱਚੇ ਦੇ। ਲਓ ਜੀ, ਚਾਰ ਜਣੇ ਜੁੜ ਗਏ ਆ। ਲਓ, ਦੋ ਬੱਚੇ ਆ ਆ, ਪਹਿਲਾਂ ਇਹਨਾਂ ਦੇ ਲਾ ਦਈਏ ਆਪਾਂ। ਬੱਚਾ ਉੱਧਰ ਦੌੜ ਗਿਆ, ਤੇਜ਼ ਹੋਇਆ ਹੁਣ। ਇਹ ਮੇਨ ਵੈਰਾਈਟੀ ਦਾ ਆ। ਆਹ ਦੇਖ ਲਓ ਸਿਰ ਕਿੱਦਾਂ ਦਾ ਬੱਚੇ ਦਾ ਕਰਤਾ ਮੱਛਰ ਨੇ। ਇਸ ਕਰਕੇ ਆਪਾਂ ਲਾਉਣ ਲੱਗੇ ਆ ਦਵਾਈ ਇਹਨਾਂ ਦੇ ਸਿਰ ਸੁਰ ਤੇ, ਮੂੰਹ ਤੇ, ਜਿੱਥੇ ਜਿੱਥੇ ਮੱਛਰ ਲੜਿਆ ਉੱਥੇ ਉੱਥੇ। ਆਇਆ ਆਇਆ ਓਏ, ਓ ਸ਼ੇਰਾ।
ਲੈ ਬਈ, ਇੱਕ ਦੇ ਤਾਂ ਲਾਤੀ ਆਪਾਂ, ਦੂਜੇ ਦੇ ਲੱਗੇ ਲਾਉਣ। ਦੂਜੇ ਦੇ ਹੋਇਆ, ਇੱਥੇ ਨਹੀਂ ਹੋਇਆ, ਇਹਦੇ ਗਾਂਡ ਤੇ ਹੋਇਆ ਜੀ। ਲੈ ਵੀ ਇਹਦੀ ਗਾਂਡ ਵੀ ਸੈੱਟ ਕਰਤੀ ਆਪਾਂ, ਨਾ ਬੱਚਾ ਲਿਬੜੇ। ਠੀਕ ਹੈ ਜੀ, ਨਾ ਹੀ ਬੱਚਾ ਲਿਬੜੇ, ਨਾਲੇ ਜਾਨਵਰ ਵੀ ਫਿੱਟ ਰਹਿਣ। ਚਲੋ ਉਧਰਲੇ ਪਾਸੇ ਬੱਚਾ ਉਧਰ ਫੀਲਿੰਗ ਕਰਦੇ, ਉਧਰ ਚਲੋ। ਚਲੋ ਮੇਰਾ ਪੁੱਤ, ਚਲੋ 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 ਚਲੋ। ਲੈ ਵੀ ਆਹ ਬੱਚਿਆਂ ਦੇ ਹੋਇਆ, ਦੇਖ ਲਓ ਕਿੱਡਾ ਕੁ ਬੱਚਾ ਆ। ਲੈ ਵੀ ਆ ਵੀ ਬੱਚਾ ਗਿਆ, ਇਹਦੇ ਵੀ ਬਹੁਤ ਹੋਇਆ ਬੱਚੇ ਦੇ, ਨਵਾਂ ਨਵਾਂ ਹੀ ਹੋਇਆ, ਹਲੇ ਸ਼ੁਰੂ ਹੀ ਹੋਇਆ ਕੰਮ। ਤਾਂ ਤੂੰ ਪੁੱਤ ਥੋੜਾ ਐਨੂੰ ਰਹਿ। ਲਓ ਵੀ ਲੱਗ ਗਿਆ ਸਾਰਿਆਂ ਦੇ, ਜਿੰਨੇ ਜਾਨਵਰ ਸੀ। ਲਓ ਆਹ ਐਡਾ ਕੁ ਡਰੋਪ, ਨਾ ਹੱਥ ਲਿਬੜੇ, ਠੀਕ ਹੈ, ਨਾ ਹੱਥ ਲਿਬੜੇ ਨਾ ਕੁਛ ਹੋਵੇ। ਜਾਨਵਰਾਂ ਦੇ ਜਰਵੇ ਦਾ ਇਲਾਜ ਵੀ ਵਧੀਆ। ਤਾਂ ਆਹ ਡਰੋਪ ਇੱਦਾਂ ਹੀ ਰੱਖ ਲੈਣਾ ਆਪਾਂ, ਹੁਣ ਦਵਾ ਬਣੀ ਆ, ਇਹਦੀ ਆਪਾਂ ਨੂੰ ਲੋੜ ਨਹੀਂ ਹੁਣ।
ਇਹ ਇੱਕ ਪੈਕਟ ਹੀ ਲੈ ਆਓ ਵਾਧੂ, ਮੈਂ ਕਹਿੰਦਾ ਵਾਧੂ ਹੀ ਆ। ਉੱਦਾਂ ਇੱਕ ਬਣੀ ਬਣਾਈ ਵੀ ਆਉਂਦੀ ਆ, ਉਹ ਵੀ ਵਧੀਆ ਆ, ਪਰ ਉਹਦੇ 'ਚ ਮੇਰਾ ਭਰਾ ਕੈਮੀਕਲ ਬਹੁਤ ਹੁੰਦਾ, ਉਹ ਨਾ ਵਰਤੀਓ ਜੇ ਵਰਤਣੀ ਕਿਸੇ ਨੇ, ਠੀਕ ਹੈ। ਉਹ 'ਚ ਕੈਮੀਕਲ ਬਹੁਤ ਆ। ਨਾਲੇ ਆਪਾਂ ਇਹ 'ਚੋਂ ਆਰ ਪਾਰ ਕੀਤੀ ਸੀ ਦਵਾਈ, ਨਾਲ ਹੀ ਆਪਾਂ ਸਹੀ ਕਰਤੀ ਉਦੋਂ ਹੀ। ਤਾਂ ਹੁਣ ਇੱਕ ਜਾਨਵਰ ਨੂੰ ਅੱਖਾਂ ਵਾਲੀ ਦਵਾ ਦੇਣੀ ਆ ਮਾੜੀ ਜਿਹੀ, ਉਹ ਦੇ ਦਈਏ। ਬਾਕੀ ਸਾਰਾ ਕੁਛ ਤਾਂ ਆਪਾਂ ਕਰ ਹੀ ਦਿੱਤਾ। ਆਓ ਚੁੱਲ੍ਹੇ ਦੀ ਮਿੱਟੀ ਖਾਣ ਦੇ ਆ, ਖਾਣ ਦੋ। ਲੈ ਆਹ ਦਵਾ ਨੂੰ ਰੱਖ ਲੈਂਦੇ ਆਪਾਂ ਸਾਂਭ ਕੇ। ਤੇ ਆਹ ਵੀ ਬੱਚਾ ਕਾਫੀ ਵੱਡਾ ਹੋ ਗਿਆ ਹੁਣ, ਇਹ 'ਚ ਪਾਣੀ ਭਰ ਦਈਏ। ਚੱਲ ਪਾਣੀ ਆਪਾਂ ਉੱਧਰੋਂ ਚੱਕ ਲੈਂਦੇ ਹਾਂ। ਓਏ ਇੱਧਰ ਆ ਜਾਓ। ਆਹ ਦੇਖੋ, ਨਲਾਉਣ ਜੇ ਨਾਲ ਹੀ ਇੰਨਾ 'ਚ ਅਸਰ ਹੋ ਗਿਆ ਡੱਬੀ 'ਚ, ਜਿੱਦਾਂ ਹੁਣ ਜਾਨਵਰ ਦੇ ਬੂੰਦ ਬੂੰਦ ਲਾਈਏ ਆਪਾਂ, ਉਹਨੇ ਤਾਂ ਸਾੜ ਹੀ ਦੇਣਾ। ਹੱਥ ਵੀ ਮੇਰਾ ਭੂਰਾ ਭੂਰਾ ਪੈ ਗਿਆ ਜਿੱਥੇ ਜਿੱਥੇ ਹੱਥ ਤੇ ਦਵਾ ਲੱਗੀ ਆ। ਪਤਾ ਉੱਧਰ ਚਲੋ, ਚਲੋ ਉੱਧਰਲੇ ਪਾਸੇ। ਦਾਣੇ ਖਾਣੇ ਆ, ਦਾਣੇ ਮੈਂ ਦੇ ਦਿੰਦਾ। ਭਟੂਰ ਖਾਣਾ, ਭਟੂਰ ਵੀ ਮੈਂ ਦੇ ਦਿੰਦਾ। ਹਾਂ, ਉਹ ਬੱਚਾ ਕੱਢ ਲਿਆ ਇੱਕ, ਇੱਕ ਬੱਚਾ ਉਹ ਆਹ ਦੇ ਇੱਕ ਬੱਚਾ। ਆਹ ਤਾਂ ਨਹੀਂ ਲੈ ਕੇ ਜਾਣਾ ਕਿਸੇ ਨੇ। ਭੂਤ ਦਿਖਾਉਣ ਨਾਲ ਕੀ ਹੋ ਜਾਣਾ? ਜੇ ਇਹਨੇ ਪੱਥਰ ਪਾੜਨੇ ਗੱਲ ਆਤੀ ਆ, ਉਹ ਤਾਂ ਉਦਾਂ ਹੀ ਆ ਕਰਾ ਦੂ ਬੰਦਾ ਗਿਆ। ਲੈ ਪਾਣੀ ਵੀ ਪੂਰਾ ਭਰ ਹੋ ਗਿਆ। ਤੇ ਹੁਣ ਥੋੜ੍ਹੀ ਜਿਹੀ ਹੋਰ ਸਰ੍ਹੋਂ ਸਿੱਟੀਏ ਜਾਨਵਰਾਂ ਨੂੰ, ਠੰਡੇ ਵੀ ਰਹਿਣ। ਲਓ ਵੀ ਆ ਜਾਓ। ਦੇਖੋ ਪੈਂਦੇ ਟੁੱਟ ਕੇ ਸਰ੍ਹੋਂ ਨੂੰ। ਸਰ੍ਹੋਂ ਤਾਂ ਬੰਦ ਹੀ ਨਾ ਕਰੋ ਜਿਹੜੇ ਜੋੜੇ ਵਾਲੇ ਆ, ਕਿਉਂਕਿ ਬੱਚੇ ਬੁੱਚੇ ਪਿਲਾਉਣੇ ਆ।
ਬਾਕੀ ਆਪਣੀ ਆਪਣੀ ਹੁੰਦੀ ਆ, ਜਿੱਦਾਂ ਕਰਦੇ ਆ। ਹੁਣ ਗਰਾਊਂਡ ਨੂੰ ਵੀ ਚੱਲ ਜਾਣਾ। ਬੂਟਿਆਂ ਨੂੰ ਵੀ ਪਾਣੀ ਪਾਈ ਜਾਈਏ। ਮੁੜ ਕੇ ਖੇਡਣ ਚੱਲ ਜਾਣਾ ਆਪਾਂ। ਬੂਟਿਆਂ ਨੂੰ ਪਾਣੀ ਰਹਿ ਜਾਣਾ, ਠੀਕ ਆ। ਤੋਪਾਂ ਦੇ ਗੋਲਿਆਂ 'ਚ ਪਤਾ ਬਹੁਤ ਲੱਗਣਾ, ਕਬੂਤਰ ਬਾਣੀ ਪਿਆ ਇੱਧਰ ਕੀ ਇਹ ਜਾਣਾ ਹੀ ਹੁੰਦਾ ਆ। ਹਰਾ ਭਰਾ ਨਹੀਂ ਹੁੰਦਾ ਸੀ, ਮੈਂ ਬਿੱਠਾਂ ਸਿੱਟੀਆਂ ਥੋੜੀਆਂ ਜਿਹੀਆਂ ਗਮਲੇ ਦੇ, ਐਨ ਭੈਣ ਚੋ ਜਾਮਣੀ ਜਾਮਣੀ ਫੁੱਲ ਕੱਢ ਲਾ। ਸੁੱਕਿਆ ਹੀ ਫਿਰਦਾ ਸੀ, ਪੀਲਾ ਹੀ ਹੋਇਆ ਫਿਰਦਾ ਸੀ। ਛਤਰੀ ਚੱਕ ਕੇ ਲਾ ਪਹਿਲਾਂ। ਮੇਰਾ ਭਰਾ, ਹੁਣ ਹੁਣ ਬੱਚੇ ਪਲਾ ਲਓ ਜਿਨ੍ਹਾਂ ਨੇ ਪਲਾਉਣੇ ਆ। ਸਿਆਲਾਂ ਨੂੰ ਬੱਚਾ ਕੋਈ ਨਹੀਂ ਪਲਦਾ। F F wing ninety five give me please ਕਬੂਤਰ। ਕੋਈ ਨਾ ਭਰਾ, ਲੈ ਜੀ ਲੈ ਜੀ। ਮੈਂ ਵੀ ਬੱਚੇ ਪਲਾਉਣੇ ਸ਼ੁਰੂ ਕੀਤੇ ਆ ਭਰਾਵਾ, ਬਿਮਾਰੀ ਬਮੂਰੀ ਬਹੁਤ ਪੈਣ ਡਈ ਆ ਅੱਜ ਐਤਕੀ ਜਾਨਵਰਾਂ ਨੂੰ। ਤੂੰ ਲੈ ਜੀ ਕੋਈ ਨਾ ਮੇਰਾ ਭਰਾ ਵੇ ਵੀ ਨਾ ਨਹੀਂ ਕੀਤੀ। ਜਿਹੜੇ ਹੁਣ ਬੱਚੇ ਪਲੇ ਸੀਗੇ, ਉਹਨਾਂ ਚੋਂ ਵੀ ਮੈਂ ਜਿਹੜੇ ਵੱਡੇ ਹੋਏ ਉਹ ਮੈਂ ਭਾਜੀ ਹੁਣਾਂ ਨੂੰ ਦੇ ਤੇ, ਜਿਨ੍ਹਾਂ ਤੋਂ ਮੈਂ ਜਾਨਵਰ ਲਿਆਂਦੇ, ਜਿਨ੍ਹਾਂ ਤੋਂ ਸਿੱਖਿਆ ਆ, ਜਿਨ੍ਹਾਂ ਤੋਂ ਅੱਧੀ ਗੇਮ ਸਿੱਖੀ ਆ ਪਹਿਲਾਂ ਮੈਂ। ਹੁਣ ਤਾਂ ਚਲੋ ਆਪਣੇ ਮਾਮੇ ਦਾ ਮੁੰਡਾ ਮੈਨੂੰ ਦੱਸਦਾ ਆ, ਪਰ ਆਪਾਂ ਉਹਨਾਂ ਦਾ ਸਾਥ ਨਹੀਂ ਛੱਡਿਆ ਬੰਦਿਆਂ ਦਾ, ਦੋਨਾਂ ਦਾ। ਆ ਹੁਣ ਤੂੰ ਆਪ ਦੇਖ ਲੈ ਭਰਾ, ਤੂੰ ਕਹਿਣਾ ਮਜ਼ਾਕ ਕਰਦਾ। ਆ ਦੇ ਜਾਨਵਰ ਦੀ ਅੱਖ ਦੇਖ ਲੈ ਤੂੰ ਆਪ ਹੀ। ਲੈ, ਹੂੰ ਸੁੱਕ ਗਿਆ ਜਾਨਵਰ ਸਾਰੇ। ਆਹ ਹੀ ਆ, ਇਹਨਾਂ ਤੋਂ ਲੈ ਕੇ ਜਾਣੇ ਆ, ਦੇਖ ਲਾ। ਤੈਨੂੰ ਮੈਂ ਦੇ ਦੂੰ, ਉਹ ਵੀ ਦੇ ਦੂੰਗਾ, ਠੀਕ ਆ। ਆ ਵੀ ਬੱਚਾ ਦੇ ਦੂੰਗਾ ਜੇ ਲੈ ਕੇ ਜਾਣਾ, ਠੀਕ ਆ।
ਆ ਵੀ ਬੱਚਾ ਦੇ ਦੂੰਗਾ। ਲੈ ਕੇ ਜਾਣਾ ਤਾਂ ਦੇਖ ਲਾ ਮੇਰਾ ਭਰਾ, ਪਰ ਆਉਣਾ ਤੈਨੂੰ ਪੈਣਾ। ਬੱਚੇ ਮੈਂ ਦੇ ਦੂੰ ਦੋਨੇ, ਨਾਲੇ ਦਊਂ ਵੀ ਐਨ ਸੈੱਟ ਕਰਕੇ ਦੁਬਾਰਾ ਐਨ, ਇੱਦਾਂ ਨਹੀਂ। ਪਿੰਡ ਜਿਹਨੂੰ ਮਰਜ਼ੀ ਪੁੱਛ ਲਈ ਨੀਲਿਆਂ ਦਾ ਰਿਕਾਰਡ, ਕਿੰਨੇ ਵਜੇ ਤਾਈਂ ਉੱਡੇ ਆ। ਨਾਲੇ ਇਹੀ ਬੱਚੇ ਆ ਮੇਰੇ ਤੋਂ ਦੋ ਨੀਲੇ, ਹੋਰ ਮੈਂ ਨੀਲੇ ਬੱਚੇ ਪਲਾਏ ਨਹੀਂ। ਨੀਲਿਆਂ ਦੇ ਮਾਂ ਪਿਓ ਮੇਰੇ ਤੋਂ ਪਏ ਆ। ਦੋ ਝੋਲੀਆਂ ਲੈਣੀਆਂ, ਇੱਕ ਝੋਲੀ ਉੱਧਰ ਵੱਡੇ ਭਾਈ ਕੇ ਘਰੇ ਜਾਣੀ, ਇੱਕ ਝੋਲੀ ਮੇਰੇ ਤੋਂ ਰਹਿਣੀ ਆ। ਬਾਕੀ ਤੂੰ ਦੇਖ ਲਾ, ਜੇ ਤੈਨੂੰ ਚਾਹੀਦੇ ਆ ਤਾਂ ਆਪਾਂ ਤੈਨੂੰ ਨਾ ਨਹੀਂ ਕਰਦੇ, ਠੀਕ ਆ। ਹੋਰ ਸੁਣਾ ਮੇਰਾ ਭਰਾ। ਯਾਰ ਜ਼ਹਿਰਵਾ ਜਿਹਾ ਬਹੁਤ ਹੋਣ ਡਿਆ। ਜ਼ਹਿਰਵਾ ਕੋਈ ਨਾ, ਜ਼ਹਿਰਵੇ ਦੀ ਨਹੀਂ ਕੋਈ ਟੈਨਸ਼ਨ ਹੈਗੀ। ਸਿਆਲਾਂ ਨੂੰ ਸਾਲਿਆਂ ਆਪ ਹੀ ਮੂੰਹ ਮਾਂ ਜਿਹੇ ਸਿੱਧੇ ਕਰ ਲੈਣੇ ਇਹਨਾਂ ਨੇ, ਝੜ ਜਾਣੀਆਂ ਫੈਂਸਣੀਆਂ ਜਿਹੀਆਂ। ਮੈਨੂੰ ਬਸ ਇਹ ਆ ਬੱਚੇ ਪਲ ਜਾਣ ਵੀਹ ਪਲੱਸ ਆ। ਹੁਣ ਗਰਮੀਆਂ ਗਰਮੀਆਂ 'ਚ ਗਰਮੀਆਂ ਦੇ ਕੱਢੇ ਜਾਨਵਰਾਂ ਨੂੰ ਖੁਰਾਕ ਵੀ ਲੱਗੀ ਹੁੰਦੀ ਆ। ਜਾਨਵਰ ਜਦੋਂ ਆਪਾਂ ਪੱਟਦੇ ਆ, ਫਿਰ ਬਾਹਲੀ ਜ਼ਿਆਦਾ ਖੁਰਾਕ ਪਾਉਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਜਿਹੜੇ ਨਵੇਂ ਬੱਚੇ ਹੁੰਦੇ ਉਹ ਪਹਿਲਾਂ ਖੁਰਾਕ ਖਿੱਚਣਗੇ, ਸਰੀਰ 'ਤੇ ਲਾਉਣਗੇ, ਫਿਰ ਪੱਟਾਂਗੇ, ਫਿਰ ਉੱਪਰੋਂ ਦੁੱਗਣੀ ਦੁੱਗਣੀ ਖੁਰਾਕ ਪਾਉਣੀ ਪੈਂਦੀ। ਬਾਕੀ ਸਾਰਿਆਂ ਦਾ ਆਪਣੇ ਆਪਣੇ ਸੋਚਣੀ ਆ। ਕਈ ਤਾਂ ਸਾਲੇ ਭੈਣ ਚੋ ਛੋਲਿਆਂ 'ਤੇ ਉਡਾਈ ਜਾਂਦੇ ਆ। ਮੈਂ ਪਿਛਲੀ ਵਾਰ ਛੋਲਿਆਂ 'ਤੇ ਉਡਾਏ ਤਿੰਨ ਤਿੰਨ ਵਜੇ ਤਾਈਂ। ਓਏ ਘਰੇ ਤਿੰਨ ਤਿੰਨ ਵਜੇ ਤਾਈਂ ਛੋਲਿਆਂ 'ਤੇ ਉਡਾਏ ਆ। ਲਓ ਤਾਂ ਆ ਜਿਹੜੇ ਦੋਨੇ ਬੱਚੇ ਆ, ਇਹਦਾ ਪੇ ਇਹਨਾਂ ਦਾ ਪੇ ਦੌੜ ਗਿਆ, ਮਾਂ ਹੀ ਪਾਲਦੀ ਸੀ। ਮਾਂ ਵੀ ਇਹਨਾਂ ਦੀ ਆ ਕਾਲੀ ਧੌਣ ਵਾਲੀ, ਆ ਕਾਲੀ ਧੌਣ ਵਾਲੀ ਮਾਂ ਇਹਨਾਂ ਦੀ ਕੱਲੀ ਪਾਲਦੀ ਆ। ਚਲੋ ਪੁੱਤ, ਚਲੋ ਚਲੋ ਆਪਣੀ ਥਾਂ ਤੇ। ਡੰਡਾ ਚੱਕ ਲੈਂਦਾ ਮੈਨੂੰ ਇਹਨਾਂ ਦੁਆਲੇ ਫੇਰ ਇਹਨਾਂ ਨੂੰ ਸੂਤ ਹੁਣ। ਚਲੋ ਆਇਓ ਮੇਰਾ ਪੁੱਤ।
ਦੋ ਵੱਡੇ, ਦੋ ਛੋਟੇ, ਦੋ ਛੋਟੇ, ਦੋ ਛੋਟੇ, ਦੋ ਛੋਟੇ। ਬਾਕੀ ਮੇਰਾ ਭਰਾ ਤੇਰੀ ਮਰਜ਼ੀ ਆ, ਦੇਖ ਲਾ, ਤਿੰਨ ਬੱਚੇ ਹੈਗੇ ਆ, ਲੈ ਕੇ ਜਾਣੇ ਲੈ ਜਾ, ਨਹੀਂ ਤਾਂ ਪਿੰਡ ਬੰਦਾ ਮੰਗਦਾ ਆ। ਦੋਨੇ ਨਰ ਆ ਨੀਲੇ ਬੱਚੇ। ਜੇ ਮਾਦੀ ਹੁੰਦੀ ਫੇਰ ਤਾਂ ਇੱਕ ਅੱਧਾ ਰੱਖ ਵੀ ਲੈਂਦੇ ਜੋੜੇ 'ਚ ਪਾਉਣ ਨੂੰ। ਦੋਨੇ ਨਰ ਆ, ਰਿਜ਼ਲਟ ਪਰ ਵਧੀਆ ਆ। ਪੰਜ ਵਜੇ ਤਾਈਂ ਫਿਰੇ ਆ ਜਾਨਵਰ, ਇੱਦਾਂ ਨਹੀਂ ਕਿ ਇੱਕ ਦਿਨ ਹੀ ਫਿਰੇ ਆ ਪੰਜ ਵਜੇ। ਪੰਜ ਛੇ ਦਿਨ ਮੈਂ ਪੰਜ ਪੰਜ ਵਜੇ ਤਾਈਂ ਲਾਉਂਦਾ ਰਿਹਾ, ਮੁੜ ਕੇ ਮੈਂ ਬੰਦ ਕਰ ਲਿਆ। ਠੀਕ ਹੈ, ਬਾਕੀ ਮਰਜ਼ੀ ਤੁਹਾਡੀ ਜੋ ਕਰਨਾ। ਮੈਂ ਆਪਣੀ ਖੇਡ 'ਤੇ ਸਾਂਭਣਾ, ਤੁਸੀਂ ਆਪਣੀ ਖੇਡ 'ਤੇ ਸਾਂਭਣਾ, ਕਿਉਂ ਬਈ? ਬਾਕੀ ਦੇਖੋ, ਐਤਕੀ ਤਾਂ ਸੀਜ਼ਨ ਇੱਦਾਂ ਹੀ ਲੰਘੀ ਲੁੰਘੀ ਜਾਂਦਾ, ਅਗਲੀ ਵਾਰੀ ਦੇਖਦੇ ਹਾਂ ਕੀ ਬਣਦਾ, ਕੀ ਮਾਹੌਲ ਆ। ਐਤਕੀ ਤਾਂ ਸਾਲੇ ਪਹਿਲਾਂ ਕਰੋਨਾ ਨੇ ਮਾਰ, ਪਹਿਲਾਂ ਜਨਤਾ ਨੂੰ ਕਰੋਨਾ ਨੇ ਮਾਰਿਆ, ਹੁਣ ਭੈਣ ਚੋ ਬੰਬਾਂ ਨੇ ਮਾਰ ਲੈਣੇ ਆ। ਤੇ ਦੇਖੋ ਪੈਟਰਨ ਲੌਕ ਸਾਡਾ, ਉੱਦਾਂ ਤਾਂ ਲੋੜ ਨਹੀਂ ਪੈਂਦੀ, ਉੱਥੋਂ ਬਾਬਾ ਮੱਛਰ ਜਿਹਾ ਵੜ ਜਾਂਦਾ, ਥੋੜ੍ਹੀ ਜਿਹੀ ਲੱਕੜ ਵਿੰਗੀ ਜਿਹੀ ਹੈ, ਹੋਰ ਨਹੀਂ ਕੋਈ ਚੱਕਰ। ਮੈਂ ਤਾਂ ਬਿੱਲੀ ਬੁੱਲੀ ਦਾ ਕੋਈ ਡਰ ਨਹੀਂ ਗਾ। ਅਤੇ ਚਲੋ ਠੀਕ ਹੈ, ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਭਰਾ ਨੂੰ ਆਹ ਮੱਛਰਾਂ ਤੋਂ ਚਾਹੀਦੀ ਹੈ ਦਵਾਈ ਜੀ, ਲਾਲ ਦਵਾਈ ਕਹਿ ਦਿਓ ਕਿਤੇ ਵੀ ਜਾ ਕੇ, ਮੈਂ ਡੱਬੀ ਦਿਖਾ ਦਿੰਦਾ ਇੱਕ ਵਾਰੀ, ਉੱਦਾਂ ਫੋਟੋ ਲੱਗੀ ਆ ਸਾਹਮਣੇ। ਲਓ ਜੀ, ਆਹ ਡੱਬੀ ਆ, ਇਹ ਦਸ ਗ੍ਰਾਮ ਮਿਲ ਜੂ ਤੁਹਾਨੂੰ। ਪੀ ਪੀ ਐਲ ਕਹਿ ਦੀ, ਪੀ ਪੀ ਐਲ, ਨਹੀਂ ਤਾਂ ਲਾਲ ਦਵਾਈ ਕਹਿ ਦਿਓ ਮੈਡੀਕਲ 'ਤੇ ਜਾ ਕੇ, ਆਪ ਹੀ ਸਮਝ ਜਾਣਾ ਉਹਨਾਂ ਨੇ। ਕੁੱਕੜਾਂ ਕਾਕੜਾਂ ਨੂੰ ਨਲਾਉਣ ਦੇ ਕੰਮ ਆਉਂਦੀ। ਇਹ ਵੀਹਾਂ ਦੀ ਆ। ਤਾਂ ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਜੀ।